Gurdaspur 'ਚ ਪਿਤਾ ਤੇ ਦਰਜ ਹੋਇਆ ਧੀ ਦੇ ਕਤਲ ਦਾ ਕੇਸ। ਛੱਬੀ ਸਾਲ ਅਮਨਦੀਪ ਕੌਰ B C A ਦੀ ਵਿਦਿਆਰਥਣ ਸੀ। ਪਰਿਵਾਰ ਮੁਤਾਬਕ ਪ੍ਰੀਖਿਆ 'ਚ ਅਸਫਲ ਰਹਿਣ ਕਾਰਨ ਜ਼ਹਿਰ ਨਿਗਲ ਲਿਆ। ਤਿੰਨ ਫਰਵਰੀ ਨੂੰ ਪਰਿਵਾਰ ਵਾਲੇ ਗੰਭੀਰ ਹਾਲਤ 'ਚ ਹਸਪਤਾਲ ਲੈ ਕੇ ਆਏ। ਬਟਾਲਾ ਹਸਪਤਾਲ 'ਚ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਰਸਤੇ ਵਿੱਚ ਹੀ ਲੜਕੀ ਦੀ ਮੌਤ ਹੋ ਗਈ, ਪਰ ਪੋਸਟਮਾਰਟਮ ਕਰਵਾਏ ਬਿਨਾਂ ਅਤੇ ਪੁਲਿਸ ਨੂੰ ਸੂਚਿਤ ਕੀਤੇ ਬਿਨਾਂ ਹੀ ਲੜਕੀ ਦਾ ਸੰਸਕਾਰ ਕਰ ਦਿੱਤਾ ਗਿਆ। ਪਿੰਡ ਕੁਲਾਰ ਦੇ ਇਸ ਪਰਿਵਾਰ ਤੇ ਪੁਲਿਸ ਨੂੰ ਸ਼ੱਕ ਹੋਇਆ।
ਲੜਕੀ ਜਿਹੜੀ ਅਮਨਦੀਪ ਕੌਰ ਸੀ, ਡਾਟਰ ਆਫ ਬਲਦੇਵ ਸਿੰਘ, ਉਹ ਹਸਪੀਟਲ ਬਟਾਲਾ ਹਸਪੀਟਲ ਵਿੱਚ ਐਡਮਿਟ ਹੈ। ਉਹ ਜਦੋਂ ਏਐਸਆਈ ਉੱਥੇ ਪਹੁੰਚਿਆ ਤਾਂ ਉਹਨਾਂ ਨੇ ਕਿਹਾ ਕਿ ਜੀ ਉਹ ਪੋਇਜ਼ਨ ਕੇਸ ਸੀਗਾ, ਉਹਨੂੰ ਰੈਫਰ ਕਰ ਦਿੱਤਾ ਗਿਆ ਅ, ਅੰਮ੍ਰਿਤਸਰ ਸਿਵਲ ਹਸਪੀਟਲ। ਉਦੋਂ ਜਦੋਂ ਅੰਮ੍ਰਿਤਸਰ ਸਿਵਲ ਹਸਪੀਟਲ ਗਿਆ ਤਾਂ ਉੱਥੇ ਉਹਨਾਂ ਨੂੰ ਪਤਾ ਕਰਾ, ਸਾਰੀ ਵੈਰੀਫਿਕੇਸ਼ਨ ਕੀਤੀ, ਉਹ ਕਹਿੰਦੇ ਕੋਈ ਵੀ ਕੇਸ ਇਹੋ ਜਿਹਾ ਬਟਾਲੇ ਨੂੰ ਸਾਡੇ ਕੋਲ ਨਹੀਂ ਪਹੁੰਚਦਾ। ਉਹ ਜਦੋਂ ਵਾਪਸ ਆ ਗਿਆ ਰਾਤ ਨੂੰ, ਨੈਕਸਟ ਡੇ ਪਤਾ ਲੱਗਾ ਕਿ ਜੀ ਉਹ ਦਸ ਵਜੇ ਉਹਨਾਂ ਨੇ ਸੰਸਕਾਰ ਕਰਤਾ, ਲੜਕੀ ਦੀ ਡੈਥ ਹੋ ਗਈ ਸੀ। ਇੱਥੋਂ ਫਿਰ ਪੁਲਿਸ ਨੂੰ ਸ਼ੱਕ ਪਿਆ ਕਿ ਕਿ ਡਾਊਟਫੁਲ ਕੇਸ ਆ, ਤਾਂ ਉਹਨਾਂ ਨੂੰ ਪੁਲਿਸ ਨੂੰ ਇਨਫੋਰਮ ਕਰਨਾ ਹੀ ਚਾਹੀਦਾ ਸੀ।
ਪਰ ਰਿਸ਼ਤੇਦਾਰ ਤੇ ਪਿੰਡ ਦੇ ਲੋਕ ਇਹ ਤਾਂ ਕਹਿ ਰਹੇ ਨੇ ਕਿ ਪੁਲਿਸ ਨੇ ਧੱਕਾ ਕੀਤਾ ਹੈ, ਪਰ ਸ਼ਾਇਦ ਇਸ ਗੱਲ ਤੋਂ ਅਣਜਾਣ ਨੇ ਕਿ ਮੌਤ ਹੋਈ ਕਿਵੇਂ। ਕਿਸੇ ਨੇ ਕਿਹਾ ਮੌਤ ਕੁਦਰਤੀ ਹੈ ਤੇ ਕੋਈ ਬੋਲਿਆ ਲੜਕੀ ਨੇ ਖੁਦਕੁਸ਼ੀ ਕੀਤੀ।
ਉਹ ਮੌਤ ਉਹਦੀ ਕੁਦਰਤੀ ਹੋਈ ਹੈ। ਕੁੜੀ ਪੜ੍ਹਾਈ ਢਿੱਲੀ ਸੀਗੀ, ਪਰੇਸ਼ਾਨ ਰਹਿੰਦੀ ਸੀਗੀ। ਮੈਂ ਵੀ ਇੱਕ ਦੋ ਵਾਰੀ ਅੱਗੇ ਵੇਖਿਆ, ਮੈਂ ਬੇਟੀ ਨੂੰ ਪੁੱਛਿਆ ਵੀ ਬੇਟਾ ਕੀ ਗੱਲ ਆ? ਉਹ ਕਹਿੰਦੀ ਵੀ ਮੈਂ ਅੰਕਲ ਜੀ ਮੇਰੇ ਕੋਲ ਪੜ੍ਹਾਈ ਹੁੰਦੀ ਨਹੀਂ, ਔਖੀ ਹੈ ਬੜੀ। ਕੋਈ ਘਰੇ ਕੰਮ ਕੁਮ ਕਰਦਿਆਂ ਮਾੜੀ ਮੋਟੀ ਗੱਲ ਕਦੇ ਹੋਈ ਹੋ ਗਈ ਹੁੰਦੀ ਮਾਂ ਨਾਲ ਜਾਂ ਪਿਓ ਨਾਲ। ਇਸ ਕਰਕੇ ਜਦੋਂ ਮੈਨੂੰ ਪਤਾ ਲੱਗਿਆ, ਮੈਂ ਆ ਕੇ ਦੇਖਿਆ, ਪਿੰਡ 'ਚੋਂ ਮੈਂ ਪਤਾ ਕੀਤਾ, ਸਾਰਿਆਂ ਬੰਦਿਆਂ ਕਿਹਾ, ਸਾਰਿਆਂ ਨੇ ਇਹੀ ਕਿਹਾ ਵੀ ਨਹੀਂ, ਕੁੜੀ ਬਹੁਤ ਚੰਗੀ ਸੀਗੀ ਤੇ ਇਹ ਜਿਹੜੀ ਹੈਗੀ ਆ ਪੁਲਿਸ ਵਾਲੇ ਆ ਹੁਣ ਸਾਡੇ ਨਾਲ ਧੱਕਾ ਕਰਨ ਡਏ ਆ।
ਇਹ ਕੋਈ ਕੁੜੀ ਪੜ੍ਹਦੀ ਸੀ ਕਾਲਜ ਤੇ ਕੋਈ ਪਰੇਸ਼ਾਨੀ, ਕੋਈ ਘਰ 'ਚ ਪੇਪਰ 'ਚ ਕੋਈ ਕੋਈ ਰਹਿ ਗਈ ਪਰੇਸ਼ਾਨੀ, ਉਹ ਵੀ ਮੰਨ ਹੈਗੀ। ਦੂਜੇ ਕੋਈ ਘਰ ਘਰ 'ਚ ਕੋਈ ਘਰੇਲੂ ਕੰਮ ਕਰਨ ਦੇ, ਉਹ ਕੋਈ ਮਾਂ ਨੇ ਤੇ ਪਿਓ ਨੇ ਕੋਈ ਝਿੜਕ ਮਾਰੀ ਤੇ ਉਹਦੇ ਤੋਂ ਥੋੜ੍ਹੀ ਜਿਹੀ ਮਨ ਨੂੰ ਹੋਰ ਲਾ ਕੇ ਤੇ ਇਹ ਗੱਲ ਇਹਨੇ ਕੋਈ ਨਸ਼ੀਲੀ ਦਵਾਈ ਖਾ ਲਈ ਤੇ ਉਸ ਉਸੇ ਵਕਤ ਹੀ ਬਲਦੇਵ ਸਿੰਘ ਦੇ ਨਾਲ ਲੈ ਗਿਆ, ਹਸਪੀਟਲ ਲੈ ਗਿਆ। ਉੱਥੋਂ ਉਹਨਾਂ ਰੈਫਰ ਕਰ ਦਿੱਤੀ। ਇਹਦੀ ਜਾਨ ਮੌਤ ਉੱਥੇ ਹਸਪੀਟਲ ਪਹੁੰਚੀ ਨਹੀਂ, ਗੁਰੂ ਨਾਨਕ ਹਸਪਤਾਲ ਤੇ ਰਾਹ 'ਚ ਮੌਤ ਹੋ ਗਈ ਤੇ ਇਹ ਕਰ ਲਿਆ ਆ ਇੱਥੇ ਪਿੰਡ ਆਣ ਕੇ ਆ ਪਿੰਡ ਨੇ ਦਸ ਗਿਆਰਾਂ ਵਜੇ ਤੱਕ ਸਤਿਕਾਰ ਕਰਤਾ। ਪੁਲਿਸ ਜੋ ਧੱਕੇ ਨਾਲ ਇਹ ਨਜਾਇਜ਼ ਕਰਨ ਰਹੀ ਆ ਤੇ ਜੋ ਜਿਹੜਾ ਨਹੀਂ ਕੇਸ ਬਣਦਾ ਬਦ ਬਦੀ ਬਣਾਉਣ ਡਈ ਆ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.